ਸੋ ਮੌਜੂਦ ਆ ਲਾਡੋਵਾਲ ਟੋਲ ਪਲਾਜ਼ੇ ਦੇ, ਜਿੱਥੇ ਕਿ ਅੱਜ ਛੱਬੀ ਜਨਵਰੀ ਦੇ ਉੱਤੇ ਅ, ਪੂਰਾ ਦੇਸ਼ ਜਿਹੜਾ ਛੱਬੀ ਜਨਵਰੀ ਜਿਹੜਾ ਦੇਖ ਮਨਾ ਰਹੇ ਨੇ, ਪਰ ਇੱਥੇ ਕਿਸੇ ਪਾਸੇ ਦੂਸਰੇ ਪਾਸੇ ਗੱਲ ਕਰਾਂਗੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਵੱਲੋਂ ਜਿਹੜਾ ਟੋਲ ਪਲਾਜ਼ਾ ਫ੍ਰੀ ਕਰਨ ਵਾਸਤੇ ਕੋਲ ਦਿੱਤੀ ਗਈ ਸੀ, ਵਾਕਿਆ ਅੱਜ ਫ੍ਰੀ ਕਰ ਦਿੱਤਾ ਗਿਆ, ਕਿਉਂਕਿ ਇਹਨਾਂ ਦੀ ਮੰਗਾਂ ਨੇ ਜੋ ਸਰਕਾਰ ਵੱਡੇ ਵੱਡੇ ਵਾਅਦੇ ਕਰ ਦਿੰਦੀਆਂ ਨੇ, ਪਰ ਕਿਤੇ ਨਾ ਕਿਤੇ ਵਾਅਦੇ ਤੋਂ ਭੱਜਦੀ ਨਜ਼ਰ ਵੀ ਆਉਂਦੀਆਂ ਨੇ। ਸੋ ਤਸਵੀਰਾਂ ਤੁਹਾਡੇ ਤੱਕ ਇਸ ਵੇਲੇ ਮੌਜੂਦ ਆ ਲਾਡੋਵਾਲ ਟੋਲ ਪਲਾਜ਼ੇ ਦੇ, ਕਿਸ ਤਰ੍ਹਾਂ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅ, ਤੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜਿਹੜਾ ਟੋਲ ਪਲਾਜ਼ੇ ਨੂੰ ਬਿਲਕੁਲ ਫ੍ਰੀ ਕਰ ਦਿੱਤਾ ਗਿਆ ਵਾ। ਸੋ ਇਹ ਤਸਵੀਰਾਂ ਤੁਹਾਡੇ ਤੱਕ ਜੋ ਸਾਂਝੀਆਂ ਕਰ ਰਹੇ ਆ Punjab news twenty four T V live channel ਤੋਂ, ਤਸਵੀਰਾਂ ਨੇ ਜੋ ਮੌਜੂਦ ਹੈ ਇਸ ਵੇਲੇ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਲੋਕ ਬੜੇ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਸਭ ਤੋਂ ਵੱਡਾ ਮਹਿੰਗਾ ਟੋਲ ਪਲਾਜ਼ਾ ਇਹ ਲਾਡੋਵਾਲ ਟੋਲ ਪਲਾਜ਼ਾ, ਜਿਹੜਾ ਸਭ ਤੋਂ ਮਹਿੰਗਾ ਲ- ਟੋਲ ਪਲਾਜ਼ਾ, ਜਿੱਥੇ ਅਕਸਰ ਬਹੁਤ ਵੱਡੇ ਪੈਸੇ ਲਏ ਜਾਂਦੇ ਨੇ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਸੋ ਵੀਡੀਓ ਵੀ ਨਾਲ ਦੇ ਨਾਲ ਸ਼ੇਅਰ ਕਰ ਦਿਓ। ਸੋ ਗੱਲ ਕਰ ਰਹੇ ਜੀ ਇਸ ਵੇਲੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਰੋਡ ਸ਼ੋਅ ਉਹ ਜਿੱਥੇ ਲਾਡੋ ਟੋਲ ਪਲਾਜ਼ਾ ਦਾ ਫ੍ਰੀ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਸੋ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ, ਦੇਖ ਲਓ ਕਿ ਕਾਫਲਾ ਕਾਫੀ ਲੰਬਾ ਜਾ ਰਿਹਾ, ਸੋ ਕੀ ਕਹਿਣਾ ਚਾਹੁੰਦੇ ਜੀ?
ਬਸ ਇਹ ਸਰਕਾਰਾਂ ਦੇ ਵਿਰੋਧ 'ਚ ਹੀ ਆ ਸਾਰਾ ਕੁਝ।
ਹਾਂਜੀ, ਹੋਰ ਹੋਰ ਕਿਹੜੀ ਜਥੇਬੰਦੀ ਜੁੜੀ ਨਾਲ?
ਬੀਕੇਯੂ ਦੁਆਬਾ ਬਸ ਨਾਲ ਦੋਵੇਂ ਜਥੇਬੰਦੀਆਂ।
ਫ੍ਰੀ ਕਰਨ ਜਾ ਰਹੇ ਹੋ ਜੀ। ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਨਾਲ ਅ, ਗੱਲਬਾਤ ਕਰਾਂਗੇ, ਦਿਲਬਾਗ ਸਿੰਘ ਗਿੱਲ ਨੇ ਸਾਡੇ ਨਾਲ ਜੁੜੇ ਨੇ। ਅ, ਦਿਲਬਾਗ ਜੀ, ਦੇਖ ਰਹੇ ਹੋ ਬਹੁਤ ਵੱਡਾ ਇੱਕ ਕਾਫਲਾ ਜਾ ਰਿਹਾ, ਲਾਡੋ ਟੋਲ ਪਲਾਜ਼ੇ ਵੱਲ ਨੂੰ ਜਾ ਰਿਹਾ, ਅੱਜ ਫ੍ਰੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਪ੍ਰਤੀ ਰੋਸ ਆ ਜੀ।
ਹਾਂਜੀ।
ਅੱਜ ਅੱਜ ਅਹ, ਗਣਤੰਤਰਤਾ ਦਿਵਸ ਆ ਸਾਡਾ, ਜਿਹਨੂੰ ਛੱਬੀ ਜਨਵਰੀ ਨੂੰ ਅਸੀਂ ਕਹਿੰਦੇ ਵੀ ਸਾਡਾ ਸੰਵਿਧਾਨ ਲਾਗੂ ਹੋਇਆ ਸੀਗਾ ਅੱਜ ਦੇ ਦਿਨ।
ਜੀ।
ਸਾਡੇ ਲਈ ਕਾਹਦੀ ਆਜ਼ਾਦੀ ਆ? ਆਜ਼ਾਦੀ ਆ ਲੀਡਰਾਂ ਦੀ, ਆਜ਼ਾਦੀ ਆ ਬਾਬਿਆਂ ਦੀ, ਸਾਡੀ ਕੋਈ ਆਜ਼ਾਦੀ ਨਹੀਂ। ਅਸੀਂ ਗਰੀਬ ਲੋਕ ਮਰ ਰਹੇ ਆ ਸੜਕਾਂ ਤੇ, ਇਹ ਆਜ਼ਾਦੀ ਦਾ ਨਿੱਘ ਮਾਣ ਰਹੇ ਨੇ। ਸਾਨੂੰ ਦੇਖ ਕੇ ਇੱਕ ਕੰਮ ਕਰਾਉਣ ਲਈ ਵੀ ਇੱਥੇ ਸੜਕਾਂ ਤੇ ਆਉਣਾ ਪੈਂਦਾ। ਕਾਹਦੀ ਆਜ਼ਾਦੀ ਆ ਸਾਡੀ? ਕੋਈ ਆਜ਼ਾਦੀ ਨਹੀਂ ਸਾਡੇ ਲਈ। ਅੱਜ ਪ੍ਰਸ਼ਾਸਨ ਸੁੱਤਾ ਪਿਆ, ਪ੍ਰਸ਼ਾਸਨ ਨੂੰ ਨਹੀਂ ਪਤਾ ਛੇ ਮਹੀਨੇ ਹੋ ਗਏ ਬੰਨ ਟੁੱਟਿਆ, ਕਿਉਂ ਨਹੀਂ ਉੱਥੇ ਬੰਨਣ ਆਏ? ਉਦੋਂ ਦਾ ਇਹਨਾਂ ਨੂੰ ਆਉਣਾ ਚਾਹੀਦਾ ਸੀ, ਪਰ ਉਹ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਪੂਰਾ ਦਿਨ ਬੰਦ ਰਹੇਗਾ ਜੀ?
ਦੇਖੋ, ਸਮਾਂ ਆਪਾਂ ਮੀਟਿੰਗ ਕਰਕੇ ਗੱਲ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਦੇਖ ਰਹੇ ਹੋ ਕਿ ਅ, ਅਕਸਰ ਅ, ਤੁਸੀਂ ਬੜਾ ਸਾਥ ਦਿੰਦੇ ਹੋ, ਕੋਈ ਵੀ ਹੁੰਦਾ ਤੇ ਇਸ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾ ਰਹੇ ਹੋ, ਅੱਜ ਵੀ ਮੌਜੂਦ ਹੋ, ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਆਵਾਜ਼ ਜਿਹੜੀ ਅਸੀਂ ਤਾਂ ਜ- ਕਰਦੇ ਆ, ਜਨਤਾ ਨੂੰ ਵੀ ਜਾਗਰੂਕ ਹੈ। ਕਿਸਾਨ ਜਥੇਬੰਦੀਆਂ ਇੱਕ ਚੌਂਕੀਦਾਰ ਦਾ ਕੰਮ ਬਣ ਕੇ ਕੰਮ ਕਰ ਰਹੀ ਆ।
ਜੀ।
ਚੌਂਕੀਦਾਰ ਦਾ ਕੰਮ ਆ ਲੋਕਾਂ ਨੂੰ, ਜਨਤਾ ਨੂੰ ਜਗਾਉਣਾ। ਜਨਤਾ ਜਾਗਰੂਕ ਹੋਣੀ ਚਾਹੀਦੀ ਆ, ਜਨਤਾ ਦੇ ਇਹ ਮੁੱਦੇ ਨੇ।
ਜੀ।
ਉਹ ਦੇਖੋ ਵੀ ਹੁਣ ਕਿੰਨੀ ਦੇਰ ਹੋ ਗਈ, ਪਹਿਲਾਂ ਵੀ ਬੰਨ ਹੜ੍ਹਾਂ ਤੋਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਅਸੀਂ ਬੰਨ ਤੇ ਬੁਲਾਇਆ ਸੀਗਾ। ਡੀਸੀ ਸਾਹਿਬ ਨੇ ਆਪ ਆ ਕੇ ਮੈਂ ਕਿਹਾ ਸੀ ਬੰਨ ਟੁੱਟ ਜਾਣਾ, ਇਹਦਾ ਪ੍ਰਬੰਧ ਕਰ ਲਓ, ਲੇਕਿਨ ਟਾਈਮ ਰਹਿੰਦਾ ਨਹੀਂ ਪ੍ਰਬੰਧ ਕੀਤਾ ਤੇ ਬੰਨ ਟੁੱਟ ਗਏ। ਠੀਕ ਹੈ ਨਾ? ਫੇਰ ਕਹਿੰਦੇ ਜੀ ਹੁਣ ਚੱਲਦੇ ਪਾਣੀ 'ਚ ਕੁਝ ਨਹੀਂ ਕਰ ਸਕਦੇ, ਹੁਣ ਤਾਂ ਹੜ੍ਹ ਆਇਆ ਹੋਇਆ ਵੀ ਹੜ੍ਹ ਲੰਘ ਜਾਏਗਾ, ਬਾਅਦ 'ਚ ਅਸੀਂ ਬੰਨ ਲਾਵਾਂਗੇ, ਤਰਤੀਬ ਕਰਾਂਗੇ ਅੱਗੇ ਤੋਂ ਨਾ ਟੁੱਟਣ। ਹੁਣ ਫੇਰ ਨਹੀਂ ਲਾਏ, ਫੇਰ ਬਾ ਹੜ੍ਹ ਆ ਜਾਏਗਾ, ਫੇਰ ਕੀ ਕਰਾਂਗੇ ਦੱਸੋ?
ਇਹ ਕਿੰਨੇ ਅੱਜ ਕ- ਪੂਰੇ ਦਿਨ ਲਈ ਬੰਦ ਕ- ਕਰਾਉਂਗੇ ਫ੍ਰੀ ਤੁਸੀਂ?
ਹਾਂ, ਉੱਥੇ ਪਹੁੰਚਦੇ ਆ, ਫਿਰ ਦੇਖਦੇ ਆ ਉਹ ਕਿ- ਕਿੱਦਾਂ ਦਾ ਪ੍ਰੋਗਰਾਮ ਆ ਕੇ ਫਿਰ ਸਾਰੇ ਸਲਾਹ ਲਾਵਾਂਗੇ, ਦੂਜੇ ਜਥੇਬੰਦੀਆਂ ਵੀ ਆ, ਜਨਤਾ ਵੀ ਆ, ਠੀਕ ਹੈ ਨਾ? ਇਹ ਪ੍ਰੋਗਰਾਮ ਜਨਤਾ ਦਾ, ਜੋ ਜਨਤਾ ਨੇ ਕਹਿਣਾ ਉਹੀ ਹੋਣਾ। ਅਸੀਂ ਅਹ, ਕਿਸਾਨ ਯੂਨੀਅਨ ਨਾਲ ਕੁਝ ਨਹੀਂ ਕਰ ਸਕਦੀ ਇਹਦੇ ਵਿੱਚ।
ਧੰਨਵਾਦ ਜੀ। ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਜੋ ਤੁਸੀਂ ਦੇਖ ਸਕਦੇ ਹੋ, ਜੋ ਇੱਕ ਬਹੁਤ ਵੱਡਾ ਇੱਕ ਕਾਫਲਾ ਤੇ ਕਾਫੀ ਅਹ, ਨੌਜਵਾਨ ਵੀਰ ਇੱਥੇ ਮੌਜੂਦ ਨੇ। ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ- ਇਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿਹੜੇ ਆਗੂ ਲਾ- ਅਹ ਜੁੜੇ ਨੇ। ਇਹ ਬੋਲਾ ਜੀ, ਦੇਖ ਰਹੇ ਹੋ ਕਿ ਅੱਜ ਕਾਫਲਾ ਜਿਹੜਾ ਜਾ ਰਿਹਾ, ਜੋ ਛੱਬੀ ਜਨਵਰੀ ਨੂੰ ਕੋਲ ਸੀ ਜਿਹੜੀ ਆ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਨ ਦੀ, ਤੇ ਜਾ ਰਹੇ, ਕੀ ਕਹਿਣਾ ਚਾਹੁੰਦੇ?
ਬਿਲਕੁਲ ਜੀ, ਦੇਖੋ ਤੁਹਾਡੇ ਸਾਹਮਣੇ ਸਾਧ ਸੰਗਤ ਜੁੜੀ ਆ। ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਵਾ ਔਰ ਸਾਡਾ ਜਿਹੜੇ ਤਿੰਨ ਮੁੱਦੇ ਸੀ ਮੇਨ, ਇੱਕ ਸੀਗਾ ਜੀ ਪਿੰਡ ਸਸਰਾਲੀ ਕਲੋਨੀ ਦਾ ਬੰਨ ਔਰ ਰਾਹੋਂ ਰੋਡ ਤੇ ਤੀਜਾ ਰੇੜੀਆਂ ਫੜੀਆਂ ਦਾ। ਸੋ ਸਰਕਾਰ ਸਾਨੂੰ ਹਰ ਟਾਈਮ ਵਾਅਦੇ ਕਰ ਲੈਂਦੀ ਆ, ਤਰੀਕ ਦੇ ਦਿੰਦੀ ਆ, ਪਰ ਉਹਦੇ ਉੱਤੇ ਖਰੀ ਨਹੀਂ ਉਤਰਦੀ। ਜਦੋਂ ਅਸੀਂ ਇਹ ਛੱਬੀ ਤਰੀਕ ਦੀ ਕਾਲ ਦਿੱਤੀ, ਉਸ ਤੋਂ ਦੂਏ ਦਿਨ ਹੀ ਮੰਤਰੀ ਸਾਹਿਬ ਦਾ ਵੀ ਬਿਆਨ ਆਂਦਾ ਕਿ ਉਨੱਤੀ ਤਰੀਕ ਨੂੰ ਇਹਦਾ ਟੈਂਡਰ ਲੱਗ ਜਾਣਾ ਵਾ। ਕੀ ਕੀ ਪਹਿਲਾਂ ਕੀ ਉਹ ਟੈਂਡਰ ਨਹੀਂ ਸੀ ਲੱਗੇ ਜਦੋਂ ਉਹਨਾਂ ਨੇ ਸਾਨੂੰ ਡੇਟਾਂ ਦਿੱਤੀਆਂ ਸੀਗੀਆਂ ਕਿ ਪੰਦਰਾਂ ਤਰੀਕ ਨੂੰ ਬੰਨ ਲੱਗ ਜਾਣਾ? ਸੋ ਇਹ ਸਾਨੂੰ ਗੁੰਮਰਾਹ ਕਰ ਰਿਹਾ ਸਾਡੀ ਭੋਲੀ ਭਾਲੀ ਜਨਤਾ ਨੂੰ। ਅਸੀਂ ਇਹ ਨਹੀਂ ਚੱਲਣ ਦੇਵਾਂਗੇ। ਸੋ ਇਸ ਕਰਕੇ ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਔਰ ਦੁਆਬਾ ਯੂਨੀਅਨ, ਸਾਰੀ ਯੂਨੀਅਨ ਦਾ ਏਕੇ ਦੇ ਨਾਲ ਇਹ ਟੋਲ ਫ੍ਰੀ ਕਰਾਂਗੇ ਸਾਰੇ ਦਿਨ ਲਈ। ਉਸ ਤੋਂ ਬਾਅਦ ਜੋ ਪ੍ਰਸ਼ਾਸਨ ਤੁਹਾਡੇ ਨਾਲ ਗੱਲ ਕਰੂਗਾ ਤਾਂ ਇੱਥੇ ਪਰਿਆਂ ਦੇ ਵਿੱਚ ਬੈਠ ਕੇ ਗੱਲ ਹੋਊਗੀ ਕਿ ਅਗਲੀ ਕੀ ਰਣਨੀਤੀ ਆ, ਉਹ ਅਸੀਂ ਸਾਰੀ ਸਾਧ ਸੰਗਤ ਦੇ ਨਾਲ ਹੋਵਾਂਗੇ ਜੀ।
ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਅੱਜ ਲਾਡੋਵਾਲ ਟੋਲ ਪਲਾਜ਼ਾ ਨੂੰ ਬਿਲਕੁਲ ਫ੍ਰੀ ਕੀਤਾ ਜਾਵੇਗਾ। ਕਿਤੇ ਨਾ ਕਿਤੇ ਸਰਕਾਰਾਂ ਦੀਆਂ ਨਾਕਾਮੀਆਂ ਨੂੰ ਲੈ ਕੇ ਸਸਰਾਲੀ ਕਲੋਨੀ ਦੇਖ ਰਹੇ ਕਿਸ ਤਰ੍ਹਾਂ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀ, ਜਿੱਥੇ ਲੋਕਾਂ ਦੇ ਜ਼ਮੀਨਾਂ ਧਸਕੀਆਂ, ਜਿਹੜੇ ਸੰਬੰਧ ਵਿੱਚ ਅੱਜ ਲਾਡੋਵਾਲ ਟੋਲ ਪਲਾਜ਼ਾ ਨੂੰ ਫ੍ਰੀ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਹਾਡੇ ਆਪ ਤੱਕ ਸਾਂਝੀਆਂ ਕਰ ਰਹੇ ਹਾਂ। ਸੋ ਤੁਸੀਂ ਦੇਖ ਸਕਦੇ ਹੋ ਸੋ ਕਿਸ ਤਰ੍ਹਾਂ ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਤਾਜਵਿੰਦਰ ਸਿੰਘ ਸੋਨੂ ਜੋ ਇਹ ਸਰਪੰਚ ਜੁੜੇ ਨੇ। ਤੇ ਸੋਨੂ ਜੀ, ਕੀ ਕਹਿਣਾ ਚਾਹੋਗੇ? ਦੇਖ ਰਹੇ ਹੋ ਕਿ ਅੱਜ ਫਿਰ ਉੱਥੇ ਇਕੱਠਾ ਹਰ ਛੇ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ ਧਰਨੇ ਲੱਗ ਰਹੇ ਨੇ, ਫਿਰ ਇਕੱਠੇ ਹੋਏ ਨੇ, ਕੀ ਕਹਿਣਾ ਚਾਹੋਗੇ?
ਵੀਰਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਨਾਲ ਸਾਥ ਦਿੱਤਾ। ਅੱਜ ਹਾਲਾਤ ਦੇਖ ਲਓ ਕੀ ਆ ਸਾਡੇ ਪਿੰਡਾਂ ਦੇ ਵਿੱਚ, ਨਾ ਤਾਂ ਕੋਈ ਬੰਨ ਆ ਤੇ ਦੇਖੋ ਬੰਨ ਜੇ ਸਾਡੇ ਲੋਕਾਂ ਦੇ ਵਿੱਚ ਇੰਨਾ ਸਹਿਮ ਆਇਆ ਕਿ ਲੋਕ ਕਿਸੇ ਟਾਈਮ ਵੀ ਸਾਡੇ ਪਿੰਡ 'ਚ ਹੜ੍ਹ ਆ ਸਕਦਾ। ਲੋਕ ਡਰੇ ਹੋਏ ਆ ਕਿ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਇੱਥੇ ਪਹੁੰਚੇ ਕਿਸਾਨ ਜੀ ਦੇ ਧੰਨਵਾਦ।
ਅ, ਅ, ਲੱਗ ਨਹੀਂ ਰਿਹਾ ਕਿ ਜਦੋਂ ਬਰਸਾਤਾਂ ਦਾ ਮੌਸਮ ਆ, ਡਰ ਜਿਹਾ ਲੱਗ ਰਿਹਾ ਕਿ ਫਿਰ ਪਹਿਲਾਂ ਵਾਲਾ ਮਾਹੌਲ ਨਾ ਹੋ ਜਾਵੇ?
ਬਿਲਕੁਲ ਡਰ, ਸਾਡੇ ਲੋਕ ਰੋਜ਼ ਰਾਤ ਨੂੰ ਡਰ ਕੇ ਸੌਂਦੇ ਆ। ਹਾਲਾਤ ਸਰਕਾਰ ਨੇ ਇਹ ਬਣਾਤੇ, ਲੋਕਾਂ ਦੇ ਵਿੱਚ ਇੱਕ ਸਹਿਮ ਪੈਦਾ ਕਰਤਾ। ਅੱਜ ਉਸੇ ਨੰਬਰਾਂ ਵਿੱਚ ਦੁਬਾਰਾ ਮਾਈਨਿੰਗ ਸ਼ੁਰੂ ਹੋਈ ਆ। ਸਰਕਾਰ ਕੋਈ ਨਹੀਂ ਕੰਮ ਕਰਦੀ ਤੇ ਸਰਕਾਰ ਤੇ ਪ੍ਰਸ਼ਾਸਨ ਇਹ ਬੇਬਸ ਹੋ ਗਿਆ ਮਾਫੀਆ ਅੱਗੇ। ਅੱਜ ਮਾਫੀਆ ਦਾ ਰਾਜ ਚੱਲ ਰਿਹਾ ਪੰਜਾਬ ਦੇ ਵਿੱਚ।
ਸੋ ਦੇਖ ਰਹੇ ਹੋ ਕਿ ਅੱਜ ਆਪਣੇ ਪਿੰਡਾਂ ਨੂੰ ਬਚਾਉਣ ਵਾਸਤੇ ਕਿਸ ਤਰ੍ਹਾਂ ਜਿਹੜੇ ਝੰਡੇ ਪਕੜ ਕੇ ਸਰਕਾਰ ਦੇ ਖਿਲਾਫ ਜਿਹੜੇ ਨਾਅਰੇਬਾਜ਼ੀ ਕਰ ਰਹੇ ਨੇ। ਸੋ ਪਿੰਡ ਸਸਰਾਲੀ ਕਲੋਨੀ ਦੇ ਲੋਕ ਕਾਫੀ ਮੌਜੂਦ ਨੇ। ਸੋ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਨੇ, ਵੀਡੀਓ ਵੀ ਨਾਲ ਦੀ ਨਾਲ ਸ਼ੇਅਰ ਕਰਦੇ ਰਹੋ, ਕਮੈਂਟ ਵੀ ਨਾਲ ਦੇ ਨਾਲ ਸਾਂਝਾ ਕਰਦੇ ਰਹੋ। ਧੰਨਵਾਦ।